ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਬਾਕੀ ਐਪੀਸੋਡਾਂ ਨੂੰ ਤੁਸੀਂ ਪਿਆਰ ਦਿੱਤਾ ਹੈ, ਉੱਦਾਂ ਹੀ ਇਸ ਐਪੀਸੋਡ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਕਿਉਂਕਿ ਹਰ ਵਾਰ ਤੁਹਾਡੇ ਲਈ ਕੋਈ ਨਾ ਕੋਈ ਵਧੀਆ ਮੋਟੀਵੇਸ਼ਨਲ ਸਟੋਰੀ ਹੀ ਲੈ ਕੇ ਤੁਹਾਡੇ ਰੂਬਰੂ ਹੁੰਦੀ ਹਾਂ। ਤੇ ਬਿਨਾਂ ਕੋਈ ਸਮਾਂ ਗਵਾਏ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਰਾਜਾ ਹੁੰਦਾ ਹੈ। ਉਹ ਆਪਣੇ ਮੰਤਰੀ ਤੇ ਬਹੁਤ ਯਕੀਨ ਕਰਦਾ ਹੈ, ਉਹਦਾ ਜੋ ਮੁੱਖ ਮੰਤਰੀ ਹੁੰਦਾ ਹੈ। ਰਾਜੇ ਦੀ ਉਂਗਲੀ ਤੇ ਸੱਟ ਲੱਗਦੀ ਹੈ, ਉਹਦੀ ਅੱਧੀ ਉਂਗਲੀ ਤਾਂ ਲਹਿ ਹੀ ਜਾਂਦੀ ਹੈ। ਉਹ ਬੜਾ ਤੜਫਦਾ ਤੇ ਉਹ ਆਪਣੇ ਮੁੱਖ ਮੰਤਰੀ ਨੂੰ ਦਿਖਾਉਂਦਾ। ਉਹਨੂੰ ਕਹਿੰਦਾ ਕਿ ਇੰਨਾ ਦਰਦ ਹੋ ਰਿਹਾ ਵਾ, ਮੇਰੀ ਉਂਗਲੀ ਵੱਢੀ ਗਈ। ਉਹ ਜੋ ਮੰਤਰੀ ਸੀ, ਉਹ ਰੱਬ ਦੀ ਰੰਗੀ ਹੋਈ ਰੂਹ ਸੀ। ਉਹਨੇ ਆਰਾਮ ਨਾਲ ਦੇਖਿਆ ਤੇ ਦੇਖ ਕੇ ਕਹਿਣ ਲੱਗਾ ਕਿ ਤਾਂ ਕੀ ਆ, ਇਹ ਤਾਂ ਚਲੋ ਚੰਗਾ ਹੋਇਆ, ਰੱਬ ਜੋ ਕਰਦਾ ਚੰਗਾ ਹੀ ਕਰਦਾ। ਇੱਕ ਤਾਂ ਰਾਜਾ ਵੈਸੇ ਦਰਦ ਵਿੱਚ, ਉੱਤੋਂ ਦੀ ਮੰਤਰੀ ਦਾ ਚੱਲ ਕੋਈ ਨਾ ਕਿਹਾ ਉਹਨੂੰ ਬਹੁਤ ਚੁਭਿਆ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਰਾਜਾ ਗੁੱਸੇ 'ਚ ਕਹਿਣ ਲੱਗਾ ਕਿ ਇੱਕ ਤਾਂ ਮੇਰੇ ਇੰਨਾ ਦਰਦ ਹੁੰਦਾ ਪਿਆ, ਉੱਤੋਂ ਦੀ ਤੂੰ ਕਹਿਣਾ ਚਲੋ ਜੋ ਹੋਇਆ ਚੰਗਾ ਹੋਇਆ, ਇਹਦੇ 'ਚ ਚੰਗਾ ਕੀ ਹੋਇਆ? ਗੁੱਸੇ ਦੇ ਮਾਰੇ ਨੇ ਮੰਤਰੀ ਨੂੰ ਜੇਲ੍ਹ 'ਚ ਬੰਦ ਕਰਵਾ ਦਿੱਤਾ ਤੇ ਨਾਲ ਹੀ ਹੁਕਮ ਦਿੱਤਾ ਕਿ ਕੱਲ੍ਹ ਦਿਨ ਢਲਦੇ ਤੱਕ ਇਹਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਵੇ। ਉੱਤੋਂ ਮੰਤਰੀ ਹੱਸਿਆ, ਹੱਸ ਕੇ ਕਹਿਣ ਲੱਗਾ, ਚਲੋ ਚੰਗਾ ਹੋਇਆ। ਰਾਜਾ ਹੋਰ ਗੁੱਸੇ 'ਚ ਆ ਗਿਆ। ਉਹ ਕਹਿੰਦਾ, ਇਹਨੂੰ ਮੇਰੀ ਨਜ਼ਰਾਂ ਤੋਂ ਛੇਤੀ ਤੋਂ ਛੇਤੀ ਲੈ ਜਾਓ। ਉਹ ਰਾਜਾ ਆਪ ਬਾਅਦ ਵਿੱਚ ਸ਼ਾਮ ਨੂੰ ਸ਼ਿਕਾਰ ਤੇ ਨਿਕਲਿਆ, ਨਾਲ ਕੁਝ ਸੈਨਿਕ ਸੀ। ਉਹ ਸ਼ਿਕਾਰ ਖੇਡਦਾ ਖੇਡਦਾ ਸੈਨਿਕਾਂ ਤੋਂ ਦੂਰ ਹੋ ਗਿਆ, ਵਿਛੜ ਹੀ ਗਿਆ। ਅੱਗੋਂ ਰਾਜੇ ਨੂੰ ਜੰਗਲੀਆਂ ਨੇ ਫੜ ਲਿਆ ਤੇ ਫੜ ਕੇ ਆਪਦੇ ਕਬੀਲੇ 'ਚ ਲੈ ਗਏ ਤੇ ਕਹਿਣ ਲੱਗੇ, ਬਲੀ ਲਈ ਇੱਕ ਬੰਦਾ ਚਾਹੀਦਾ ਸੀ ਨਾ, ਅਸੀਂ ਉਹ ਲੈ ਆਏ। ਰਾਜੇ ਨੂੰ ਨਵਾ ਧਵਾ ਕੇ, ਉਹਨੂੰ ਚੰਗੀ ਤਰ੍ਹਾਂ ਖਾਣਾ ਖਿਲਾ ਕੇ ਜਦੋਂ ਉਹਦੀ ਬਲੀ ਦੇਣ ਲੱਗੇ ਤਾਂ ਉਹਨਾਂ ਵਿੱਚੋਂ ਇੱਕ ਦਾ ਧਿਆਨ ਰਾਜੇ ਦੇ ਹੱਥ ਤੇ ਗਿਆ। ਉਹਨੇ ਆਨਸਾਰ ਰੋਕਤਾ। ਉਹ ਕਹਿੰਦੇ, ਨਹੀਂ ਨਹੀਂ, ਰਾਜੇ ਦੀ ਤਾਂ ਬਲੀ ਨਹੀਂ ਹੋ ਸਕਦੀ, ਇਹਦੀ ਬਲੀ ਨਹੀਂ ਦੇ ਸਕਦੇ, ਕਿਉਂਕਿ ਇਹ ਤਾਂ ਅਸ਼ੁੱਧ ਆ। ਅਸ਼ੁੱਧ ਕਿਉਂ ਆ? ਕਿਉਂਕਿ ਇਹਦੀ ਉਂਗਲੀ ਕੱਟੀ ਹੋਈ ਆ, ਇਸ ਕਰਕੇ ਇਹਨੂੰ ਛੱਡ ਦਿੱਤਾ ਜਾਵੇ।
ਰਾਜੇ ਨੂੰ ਛੱਡ ਦਿੱਤਾ ਜਾਂਦਾ। ਉਹ ਆਪਦੀ ਜਾਨ ਬਚਾ ਕੇ ਬੜੀ ਮੁਸ਼ਕਿਲ ਨਾਲ ਰਾਜ ਮਹਿਲ 'ਚ ਆਉਂਦਾ, ਪਰ ਉਹ ਬਹੁਤ ਹੈਰਾਨ ਹੋਇਆ ਹੁੰਦਾ। ਉਹ ਆਉਣ ਸਾਰ ਆਪਣੇ ਸੈਨਿਕਾਂ ਨੂੰ ਹੁਕਮ ਦਿੰਦਾ ਕਿ ਜੋ ਮੰਤਰੀ ਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਹੋਇਆ ਨਾ, ਉਹਨੂੰ ਆਜ਼ਾਦ ਕਰ ਦਿਓ ਤੇ ਮੇਰੇ ਕੋਲ ਲੈ ਕੇ ਆਓ। ਜਦੋਂ ਉਹ ਮੰਤਰੀ ਨੂੰ ਲੈ ਕੇ ਆਉਂਦੇ ਆ ਤੇ ਰਾਜਾ ਉਹਨੂੰ ਘੁੱਟ ਕੇ ਜੱਫੀ ਪਾ ਲੈਂਦਾ, ਕਹਿੰਦਾ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਸੱਚੀ ਉਹੀ ਹੋਇਆ ਕਿ ਜੋ ਰੱਬ ਕਰਦਾ ਚੰਗਾ ਕਰਦਾ। ਦੇਖ, ਤੂੰ ਉਦੋਂ ਮੇਰੀ ਉਂਗਲੀ ਵੱਢੀ ਤੇ ਕਿਹਾ ਸੀ ਨਾ ਜੋ ਹੁੰਦਾ ਚੰਗੇ ਲਈ ਹੁੰਦਾ, ਤੇ ਚੰਗੇ ਲਈ ਹੋਇਆ। ਅੱਜ ਆਹ ਉਂਗਲੀ ਜੇ ਨਾ ਵੱਢੀ ਹੁੰਦੀ ਤਾਂ ਸ਼ਿਕਾਰੀਆਂ ਨੇ ਮੇਰੀ ਬਲੀ ਦੇ ਦੇਣੀ ਸੀ, ਕਿਉਂਕਿ ਉਹ ਜੰਗਲੀ ਤਾਂ ਕਿਸੇ ਦੀ ਸੁਣਦੇ ਨਹੀਂ। ਤੇ ਅੱਗੋਂ ਉਹ ਹੱਸ ਕੇ ਕਹਿਣ ਲੱਗਾ, ਬਿਲਕੁਲ ਜੋ ਹੁੰਦਾ ਚੰਗੇ ਲਈ ਹੁੰਦਾ। ਤੁਸੀਂ ਜਿਹੜਾ ਮੈਨੂੰ ਜੇਲ੍ਹ 'ਚ ਬੰਦ ਕੀਤਾ ਸੀ ਨਾ, ਉਹ ਤਾਂ ਉਸ ਤੋਂ ਵੀ ਚੰਗੇ ਲਈ ਹੋਇਆ। ਰਾਜਾ ਬੜਾ ਹੈਰਾਨ ਹੋ ਕੇ ਦੇਖਣ ਲੱਗਾ। ਮੰਤਰੀ ਕਹਿਣ ਲੱਗਾ ਕਿ ਰਾਜਾ ਜੀ ਹੈਰਾਨ ਨਾ ਹੋਵੋ, ਕਿਉਂਕਿ ਜੇਕਰ ਤੁਸੀਂ ਮੈਨੂੰ ਜੇਲ੍ਹ 'ਚ ਬੰਦ ਨਾ ਕਰਦੇ, ਤੁਸੀਂ ਮੈਨੂੰ ਆਪਣੇ ਨਾਲ ਲੈ ਜਾਣਾ ਸੀ। ਤੁਹਾਡੀ ਉਂਗਲੀ ਵੱਢੀ ਕਰਕੇ ਉਹਨਾਂ ਨੇ ਤੁਹਾਨੂੰ ਤਾਂ ਛੱਡ ਦਿੱਤਾ, ਪਰ ਤੁਹਾਡੀ ਜਗ੍ਹਾ ਤੇ ਉਹਨਾਂ ਨੇ ਮੇਰੀ ਬਲੀ ਦੇ ਦੇਣੀ ਸੀ। ਇਸ ਕਰਕੇ ਜੋ ਹੁੰਦਾ ਨਾ ਚੰਗੇ ਲਈ ਹੁੰਦਾ। ਇਹ ਸੀ ਅੱਜ ਦੀ ਕਹਾਣੀ, ਜਿਹਤੋਂ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਅਸੀਂ ਕਲਪ ਜਾਂਦੇ ਹਾਂ ਕਿ ਸਾਡੀ ਮਰਜ਼ੀ ਦਾ ਨਹੀਂ ਹੋ ਰਿਹਾ, ਜੋ ਅਸੀਂ ਚਾਹੁੰਦੇ ਹਾਂ ਉਹ ਚੀਜ਼ ਨਹੀਂ ਹੋ ਰਹੀ। ਪਰ ਇਹ ਵੀ ਸੋਚਣਾ ਚਾਹੀਦਾ ਕਿ ਜੋ ਸਾਡੀ ਮਰਜ਼ੀ ਨਾਲ ਹੁੰਦਾ ਉਹ ਚੰਗਾ ਹੁੰਦਾ, ਪਰ ਜੋ ਸਾਡੀ ਮਰਜ਼ੀ ਨਾਲ ਨਹੀਂ ਹੁੰਦਾ ਨਾ, ਉਹ ਉਸ ਤੋਂ ਵੀ ਚੰਗਾ ਹੁੰਦਾ, ਕਿਉਂਕਿ ਉਹਦੇ ਅੰਦਰ ਪਰਮਾਤਮਾ ਦੀ ਮਰਜ਼ੀ ਸ਼ਾਮਲ ਹੁੰਦੀ ਹੈ। ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।